ਲਓ ਜੀ, ਸਾਡੀਆਂ ਪੈਕਿੰਗਾਂ ਸ਼ੁਰੂ ਨੇ। ਅਸੀਂ ਚੱਲੇ ਹਾਂ, ਕਾਫੀ ਟਾਈਮ ਬਾਅਦ ਚੱਲੇ ਹਾਂ ਅਸੀਂ। ਸਹੁਰੇ ਚੱਲਿਆ ਮੈਂ ਆਪਦੇ ਜੀ। ਟੇਚੀ ਵਗੈਰਾ ਪੈਕ ਹੋ ਰਹੇ ਨੇ ਸਾਰੇ। ਝਾਈ ਨੂੰ ਕਹਿ ਦਿਓ ਕਿ ਝਾਈ ਮੈਨੂੰ ਬੈਗ ਦੇ ਦਿਓ ਨਵਾਂ।
ਝਾਈ ਕਹਿੰਦੇ ਸੀ, ਝਾਈ ਕਹਿੰਦੇ ਆ ਜਾ, ਕੋਈ ਨਾ, ਤੈਨੂੰ ਨਵਾਂ ਬੈਗ ਦੇ ਦੂੰ।
ਠੀਕ।
ਮੇਰੀ ਦਾਦੀ ਮੇਰੀ ਦਾਦੀ ਮੇਰਾ ਵਾਧੂ ਕਰਦੀ ਆ।
ਝਾਈ ਨੇ ਕਹਿਣਾ ਤੁਸੀਂ ਬੈਗ ਹੀ ਲੈਣ ਆਏ ਹੋ। ਹੂੰ, ਮੇਰਾ ਨਹੀਂ ਕਰਦੀ ਮੇਰੀ ਦਾਦੀ?
ਕਰਦੀ ਆ। ਕੁੜੀਆਂ ਦਾ ਕਰੇ ਨਾ ਕਰੇ, ਜਵਾਈਆਂ ਦਾ ਤਾਂ ਪਹਿਲਾਂ ਕਰਨਾ ਪੈਂਦਾ ਭਾਈ।
ਹੂੰ, ਪਤਾ ਜਵਾਈ ਖਿਲਾਰੇ ਪਾਉਂਦੇ ਹੁੰਦੇ ਨੇ। ਅਸੀਂ ਜਾ ਰਹੇ ਹਾਂ ਟੈਂਪੂ 'ਚ ਬਹਿ ਕੇ, ਇਹਨਾਂ ਦੇ ਨਾਨਕੇ ਚੱਲੇ ਸੀ। ਆਵਾਜ਼ ਨਹੀਂ ਆਉਂਦੀ ਹੋਣੀ ਤੁਹਾਨੂੰ, ਗਾਂਹ ਆ ਕੇ ਆਪਾਂ ਕੋਈ ਨਹੀਂ ਕਰਦੇ ਗੱਲ।
ਸਾਡੇ ਨਹੀਂ, ਸਾਡੇ ਨੀ, ਮੰਮਾ ਦੇ ਨਾਨਕੇ।
ਮੇਰੇ ਨਾਨਕੇ ਥੋੜਾ, ਤੁਹਾਡੇ ਨਾਨਕੇ।
ਤੁਹਾਡੇ ਨਾਨਕੇ ਆ, ਮੰਮਾ ਦੇ ਨਾਨਕੇ ਥੋੜੀ ਆ।
ਮੇਰੇ ਪੇਕੇ।
ਇਹ ਦੋ ਸ਼ਖਸ।
ਪਿਆ ਉਹ ਲੱਗਾ, ਮੈਂ ਤਾਂ ਕਹਿੰਦਾ ਮੈਨੂੰ ਕਹਿੰਦਾ ਵਿਚਾਲੇ
ਹਾਂ
ਬਾਬੇ, ਇੱਥੇ ਰੈੱਡ ਲਾਈਟ ਚੌਂਕ ਹੈਗਾ।
ਲਾ ਲਾ, ਮੈਂ ਉੱਥੇ ਲਾ ਲਿਆ। ਮੈਂ ਕਿਹਾ ਬੈਠੋ ਸਵਾਰੀਆਂ ਨੂੰ, ਮੈਂ ਕਿਹਾ ਰੋਕ
ਇੱਥੇ ਰੈੱਡ ਲਾਈਟ ਚੌਂਕ ਹੈਗਾ, ਲਾਲ ਬੱਤੀ ਚੌਂਕ।
ਹਾਂ, ਲਓ ਜੀ, ਅਸੀਂ ਸਟੇਸ਼ਨ ਨੂੰ ਜਾ ਰਹੇ ਹਾਂ। ਬੱਸ ਸਟੈਂਡ ਉਤਰ ਕੇ ਟੈਂਪੂ 'ਚ ਬਹਿ ਗਏ ਹਾਂ ਦੋਸਤੋ। ਟੈਂਪੂ 'ਚ ਵਿੱਚ ਬਹਿ ਕੇ ਤੇ ਹੁਣ ਅਸੀਂ ਸਟੇਸ਼ਨ ਨੂੰ ਜਾ ਰਹੇ ਹਾਂ। ਬੈਠੇ ਆ ਸਾਰੇ ਜਣੇ ਮੇਰੇ ਨਾਲ।
ਹੈਲੋ।
ਆਪਾਂ ਸਟੇਸ਼ਨ ਤੇ ਜਾਣਾ ਨਾ ਵਾਹਿਗੁਰੂ।
ਹਾਂਜੀ, ਸਟੇਸ਼ਨ ਤੇ ਜੀ।
ਉਹ ਉਹਨਾਂ ਦੇ ਗੁੱਸੇ 'ਚ ਮੈਂ ਭੁੱਲ ਗਿਆ ਸੀ ਨਾ, ਕਹਿੰਦਾ ਸੀ।
ਨਹੀਂ ਨਹੀਂ, ਸਹੀ ਗੱਲ। ਓਏ ਪਤਾ ਕੀ, ਅੱਜ ਕੱਲ੍ਹ ਨੇ ਸ਼ਰੀਫ ਲੋਕ, ਸ਼ਰੀਫ ਬੰਦੇ ਨੂੰ ਲੋਕੀ ਜੀਣ ਨਹੀਂ ਦਿੰਦੇ।
ਹਾਂ, ਉਹ ਮੈਂ ਨਾ ਫਿਲਮਾਂ ਜਿਹੜੀਆਂ ਤੇ ਵੇਖਦਾ ਹੁੰਦਾ ਸੀ, ਚੌੜ ਵਾਲੀ ਗੱਲ ਨਹੀਂ ਹੁੰਦਾ।
ਹਾਂਜੀ,
ਚਲ ਮੈਂ ਅੰਮ੍ਰਿਤ ਛਕਿਆ ਬਾਜਾਂ ਵਾਲੇ ਦਾ ਸੇਵਾਦਾਰ ਆ।
ਹਾਂ ਹਾਂ ਹਾਂ
ਉਹ ਵੇਖਦਾ ਤੇ ਉਹ ਕਹਿੰਦਾ ਸੀ ਨਾ, ਜੇ ਕਿਸੇ ਰੋਟੀ ਖਾਣੀ ਆ ਕਿਸੇ ਸੇ ਛੀਨ ਕੇ ਖਾਣੀ ਪੈਂਦੀ ਆ। ਉਹ ਗੱਲ 16 ਆਨੇ ਆ।
ਹਾਂ, ਖਾਣੇ ਮੈਂ ਉਹ ਬਈ ਸਹੀ ਗੱਲ ਹੋਈ ਵੀ ਆ।
ਹੁਣ ਤੂੰ ਇਹ ਹਿਸਾਬ ਲਾ ਲਾ, ਪਹਿਲਾਂ ਕੁੜੀਆਂ ਆਈਆਂ, ਉਦੋਂ ਸਵਾਰ ਕੇ ਉਤਰ ਗਿਆ ਨਹੀਂ ਸੀ ਮੇਰੇ ਕੋਲ। ਕਹਿੰਦਾ ਨਹੀਂ ਬਾਈ, ਮੈਂ ਕਿਹਾ ਇੰਨਾ ਲਾਇਆ 1.5 ਲੱਖ, ਆਪਣਾ ਵੀ 1.5 ਲੱਖ ਲੱਗਾ।
ਹਾਂ,
ਇਹ ਥੋੜਾ ਵੀ ਆਪਾਂ ਫ੍ਰੀ ਤੁਰੇ ਫਿਰਦੇ ਆ।
ਉਹੀ ਤਾਂ ਗੱਲ ਆ, ਫ੍ਰੀ 'ਚ ਥੋੜੀ ਲੈ ਕੇ ਲਿੱਤਾ ਹੋਇਆ।
ਹਾਂ,
ਕੀ ਕਰਦੀ ਹੈ ਬੈਠੀ ਇਹ ਝਾਟੋ। ਆ ਰਹੇ ਰੇਲਵੇ ਰੋਡ ਨੂੰ। ਹਾਂ, ਬਸ ਰੇਲਵੇ ਸਟੇਸ਼ਨ ਆ ਗਿਆ, ਨੇੜੇ ਹੀ ਆ ਬਸ।
ਆ ਗਏ ਰੇਲਵੇ ਰੋਡ ਤੇ ਆਪਾਂ
ਇਹ ਰੇਲਵੇ ਰੋਡ ਹੀ ਆ ਨਾ ਜੀ?
ਆ ਗਏ। ਵਾ ਫਾਟਕ ਨੂੰ ਜਾਣਾ ਤਾਂ ਗੱਡੀ ਤੇ ਚੜਨਾ ਹੈ, ਬਸ ਕੋਈ ਚੱਕਰ ਨਹੀਂ, ਤੁਹਾਨੂੰ ਰੇਲ ਗੱਡੀ ਤੇ ਚੜਾ ਦੇਣਾ।
ਹਾਂ ਹਾਂ, ਰੇਲ ਗੱਡੀ ਤੇ।
ਮੈਂ ਉਧਰ ਦੀ ਮੈਂ ਕਿਹਾ ਵੜ ਕੇ ਜਾਵਾਂਗੇ, ਐ ਨੂੰ ਤੁਹਾਨੂੰ
ਹਾਂ, ਇਹ ਤਾਂ ਹੈ, ਥੱਲੇ ਦੀ ਵਧੀਆ ਰਹਿੰਦਾ।
ਹੁਣ ਤੇ ਫਿਰ ਉਹ ਪੂਰਾ ਪੁਲ ਲੰਘ ਕੇ ਜਾਣਾ ਪੈਂਦਾ।
ਯੈਸ ਦੋਸਤੋ, ਸਟੇਸ਼ਨ ਤੇ ਪਹੁੰਚ ਗਏ ਹਾਂ ਅਸੀਂ ਤੇ ਆਹ ਦੇਖੋ ਪੌੜੀਆਂ ਚੜ੍ਹ ਰਹੇ ਆ।
ਬਸ ਉਹ।
ਸਾਨੂੰ ਦੂਜੇ ਪਾਸੇ ਲਾ ਗਿਆ ਉਹ। ਪੁਲ ਪਾਰ ਕਰਕੇ ਜਾ ਰਹੇ ਹਾਂ ਹੁਣ ਅਸੀਂ। ਉਹ ਉੱਥੇ ਬੈਠਾਂਗੇ ਸਟੇਸ਼ਨ ਤੇ, ਗੱਡੀ ਆਊਗੀ, ਪਤਾ ਨਹੀਂ 10:45 ਵਜੇ ਆਊਗੀ ਗੱਡੀ। ਆਹ ਦੇਖੋ ਲਾਈਨਾਂ ਇੱਧਰ। ਇੱਧਰ ਹੀ ਤਾਂ ਪਹਿਲੀ ਵਾਰੀ ਆਏ ਹਾਂ ਅਸੀਂ, ਨਹੀਂ ਤਾਂ ਅਸੀਂ ਉਹ ਪਰਾਂ ਦੀ ਹੁੰਦੇ ਹੁੰਦੇ ਆ। ਉੱਥੋਂ ਆ ਨਾ ਪੌੜੀਆਂ ਪੂੜੀਆਂ ਚੜ੍ਹਨ ਦਾ ਨਹੀਂ ਮਸਲਾ ਰਹਿੰਦਾ। ਉਹ ਅੱਗੇ ਨਾਲੋਂ ਵਧੀਆ ਨਹੀਂ ਬਣਾਤਾ ਯਾਰ ਸਟੇਸ਼ਨ ਜਿਹਾ, ਮੈਨੂੰ ਲੱਗਦਾ ਸ਼ਾਇਦ ਵਧੀਆ ਬਣਾਇਆ।
ਵੀ ਆਹ ਦੇਖੋ ਕੀ ਆ।
ਸਟੇਸ਼ਨ ਬਾਹਰ ਨਿਕਾਸ। ਹਾਂ ਹਾਂ, ਉਤਰਨਾ, ਚਲੋ ਹੋਰ ਕਿੱਧਰ ਨੂੰ ਜਾਣਾ? ਆਹ ਦੇਖੋ ਦੋਸਤੋ, ਹੁਣ ਤਾਂ ਜਿਹੜਾ ਇਹ ਜੰਕਸ਼ਨ ਬਣ ਗਿਆ ਵਧੀਆ, ਕੋਟਕਪੁਰਾ ਜੰਕਸ਼ਨ। ਪਹਿਲਾਂ ਤਾਂ ਬੇਕਾਰ ਸੀ, ਯਾਨੀ ਕਿ ਸਫਾਈ ਸਫੂਈ ਬਿਲਕੁਲ ਨਹੀਂ ਸੀਗੀ, ਹੁਣ ਤਾਂ ਕਾਫੀ ਵਧੀਆ ਬਣਾਤਾ।
ਦੇਖੋ, ਰੇਲਵੇ ਸਟੇਸ਼ਨ ਦੀ ਲਾਈਨਾਂ ਤੇ ਤਾਂ ਹੈਗਾ ਹੀ ਆ ਬੰਦ।
ਉਹ ਆ ਗਈ ਰੇਲ ਗੱਡੀ, ਆ ਗਈ, ਉਧਰਲੇ ਪਾਸੇ ਆ ਗਈ। ਉਹ ਦੇਖੋ ਲੋਕ ਖੜੇ। ਹਜੇ ਤਾਂ ਨਹੀਂ ਆਈ ਯਾਰ,
ਇੱਕ ਰੇਲ
ਉਧਰ ਆਈ ਹੋਊਗੀ ਜਾਂ ਤਾਂ ਨਾ,
ਹੋਤੀ ਹੈ।
ਇੱਧਰ ਤਾਂ ਨਹੀਂ ਆਈ ਹਜੇ।
ਬੱਸ ਆਈ ਆ।
ਹੈ।
ਤੇ ਚੱਲੇ ਆ ਜੀ ਇਹਨਾਂ ਦੇ ਨਾਨਕੇ। ਪਹਿਲਾਂ ਅਸੀਂ ਉੱਥੋਂ ਘਰੋਂ ਅਸੀਂ ਬੱਸ 'ਚੋਂ ਪਿੰਡੋਂ ਆਏ ਕੋਟਕਪੂਰੇ ਤੱਕ, ਕੋਟਕਪੂਰੇ ਤੋਂ ਹੁਣ ਅਸੀਂ ਟੈਂਪੂ 'ਚ ਬਹਿ ਕੇ ਸਟੇਸ਼ਨ 'ਤੇ ਆਏ ਹਾਂ। ਸਟੇਸ਼ਨ ਤੋਂ ਹੁਣ ਅਸੀਂ ਫਿਰ ਇੱਥੋਂ ਟ੍ਰੇਨ 'ਤੇ ਜਾਵਾਂਗੇ ਤੇ ਯਾਨੀ ਕਿ 11 ਕੁ ਵਜੇ ਤੁਰਦੀ ਹੈ ਟ੍ਰੇਨ ਇੱਥੋਂ ਤੇ ਲਾ ਦਿੰਦੀ ਹੈ ਜੀ ਉਹ 4:30 ਵਜੇ ਲਾਉਂਦੀ ਹੈ ਨਾ, 4:30 ਵਜੇ ਲਾ ਦਿੰਦੀ ਹੈ ਟ੍ਰੇਨ। ਤੇ ਕਾਫੀ ਟਾਈਮ ਬਾਅਦ ਚੱਲੇ ਹਾਂ ਅਸੀਂ, 3-4 ਸਾਲਾਂ ਬਾਅਦ ਹੀ ਚੱਲੇ ਹਾਂ।
ਨਹੀਂ ਨਹੀਂ, 2-3 ਸਾਲ ਬਾਅਦ।
ਉਹ ਕੋਈ ਨਹੀਂ, ਚੱਲ ਜਿੰਨੇ ਵੀ ਆ, 2 ਸਾਲਾਂ ਬਾਅਦ, 3 ਸਾਲਾਂ ਬਾਅਦ ਚੱਲੇ ਹਾਂ ਅਸੀਂ। ਮਿਲਦੇ ਹਾਂ ਆਪਾਂ ਟ੍ਰੇਨ 'ਚ, ਠੀਕ ਆ ਜੀ। ਅਸੀਂ ਚੱਲੇ ਹਾਂ ਜੀ ਹਿਸਾਰ, ਸਰਸੇ ਤੋਂ ਅੱਗੇ ਹਿਸਾਰ। ਖੜ੍ਹ ਗਏ ਜੀ ਅਸੀਂ ਇਹ ਰੋਮਾਣਾ ਅਲਬੇਲ ਸਿੰਘ, ਉਹ ਸਟੇਸ਼ਨ 'ਤੇ ਖੜ੍ਹੇ ਹਾਂ ਅਸੀਂ। ਕਿਵੇਂ ਬੈਠੇ ਨੇ, ਭੁੱਖ ਮਿਟ ਗਈ। ਕਿਵੇਂ ਬੈਠੇ ਮੈਂ ਖਾ ਰਹੇ ਨੇ ਇਹ, ਕਿਵੇਂ ਲੱਗੇ ਹੋਏ ਨੇ ਖਾਣ। ਓ ਯੈਸ ਓ ਯੈਸ ਕੀਤੇ ਪਏ ਨੇ ਟ੍ਰੇਨ 'ਚ ਇਹਨਾਂ ਨੇ। ਸ਼ਰਮ ਨਹੀਂ ਆਉਂਦੀ ਤੁਹਾਨੂੰ ਓ ਯੈਸ ਖਾਂਦੇ? ਮੈਨੂੰ ਵੀ ਦਿਓ ਫਿਰ ਥੋੜ੍ਹਾ ਜਿਹਾ, ਮੈਂ ਵੀ ਖਾ ਕੇ ਦੇਖਾਂ। ਇਹ ਤਾਂ ਪੁਦੀਨੇ ਵਾਲਾ ਹੋਊ, ਮੈਨੂੰ ਨਹੀਂ ਪਤਾ ਲੱਗਦਾ ਇਹ। ਦੇਖੋ ਕਿਹੜਾ ਵਾ, ਦੇਖੋ ਵੀ ਇਹੀ ਆ।
ਮੇਰੇ ਕੋਲ ਲੈ ਲਓ, ਲੈ ਲਓ।
ਜਾ ਰਹੇ ਹਾਂ ਹਜੇ ਤਾਂ। ਜੈਤੋ ਲੰਘ ਗਏ ਅਸੀਂ ਤੇ ਬਠਿੰਡੇ ਪਹੁੰਚਣ ਵਾਲੇ ਹਾਂ। ਟਾਈਮ ਹੋ ਗਿਆ ਆਪਣਾ 11:34 ਹੋ ਗਏ। ਪਹੁੰਚ ਗਏ ਜੀ ਗੋਨਿਆਣੇ, ਗੋਨਿਆਣੇ ਮੰਡੀ। ਭਗਤ ਮੈਂ ਤਾਂ ਕਿਹਾ ਸੀ ਕਿਤੇ ਉਹ ਆ ਗਿਆ ਦੂਜਾ ਬਠਿੰਡਾ, ਪਰ ਹਜੇ ਗੋਨਿਆਣਾ ਆਇਆ। ਉਹ ਲਿਖਿਆ ਗੋਨਿਆਣਾ। ਸੁਪਰ ਫਾਸਟ ਜਾ ਰਹੀ ਆ ਜੀ। ਬਾਅਦ ਚੜ੍ਹ ਜੀ ਉੱਪਰ, ਜਦੋਂ ਬਠਿੰਡਾ ਆ ਗਿਆ ਨਾ ਉਦੋਂ ਚੜ੍ਹ ਜੀ ਉੱਤੇ। ਤੂੰ ਵੀ ਚੜ੍ਹਨਾ ਵਾ? ਜੇ ਤੂੰ ਚੜ੍ਹੇਂਗਾ ਨਾ ਉਹ ਐਂਗਲ ਟੁੱਟ ਜਾਣਗੇ।
ਫਿਰ ਤਾਂ ਮੇਰਾ ਬੇਕਾਰ ਕੰਮ ਹੀ ਹੈ।
ਇਹ ਕਹਿੰਦਾ ਮੈਂ ਉੱਤੇ ਚੜ੍ਹਨਾ ਵਾ, ਉੱਤੇ ਮੈਂ ਕਿਹਾ ਟੁੱਟ ਜਾਣੇ ਆ ਤੇਰੇ।
ਤੇ ਜੈਸਮੀਨ
ਤੇ ਚੜ੍ਹੇ ਨਹੀਂ ਜਾਣਾ ਪਹਿਲੀ ਗੱਲ,
ਵੀ ਕਹੀ ਜਾਂਦੀ ਆ।
ਤੇ ਤਾਂ ਚੜ੍ਹੇ ਹੀ ਨਹੀਂ ਜਾਣਾ।
ਹੁਣ ਤਾਂ ਬਸ ਬਠਿੰਡਾ ਆ ਗਿਆ।
ਗੋਨਿਆਣਾ ਲੰਘ ਗਏ ਜੀ, ਹੁਣ ਅਸੀਂ ਬਠਿੰਡਾ ਬਸ ਆਉਣ ਵਾਲਾ ਨੇੜੇ ਹੀ ਆ ਬਠਿੰਡਾ। ਤੇ ਫਿਰ ਸਾਡੇ 4.5 ਘੰਟੇ ਸਾਡੀ ਜਰਨੀ ਹਜੇ ਪਈ ਆ, 4.5 ਘੰਟੇ ਲੱਗਣਗੇ। ਦੇਖੋ ਅਸੀਂ ਟਾਈਮ ਪਾਸ ਕਰਕੇ ਪਹੁੰਚਾਂਗੇ ਹੌਲੀ ਹੌਲੀ, ਕਾਫੀ ਟਾਈਮ ਬਾਅਦ ਚੱਲੇ ਆ ਨਾ।
ਯਾਨੀ ਕਿ ਗੋਨਿਆਣਾ ਮੰਡੀ ਜਿਹਦਾ ਅਮਰਤਮਾਨ ਰਹਿੰਦਾ, ਜਿਹੜਾ ਵੀ ਫੈਨ ਆ ਕਮੈਂਟ ਕਰੋ।
ਆਹ ਆ ਗਈ ਝੀਲ, ਦੇਖੋ ਜੀ ਝੀਲ ਲੰਘੀ ਹੈ ਬਠਿੰਡੇ ਦੀਆਂ ਝੀਲਾਂ ਨੇ ਸਾਰੀਆਂ ਇਹ। ਉਹ ਦੇਖ ਝੀਲਾਂ, ਇਹ ਸਾਰੀਆਂ ਝੀਲਾਂ ਨੇ। ਪਾਣੀ ਜਮ੍ਹਾਂ ਕੀਤਾ ਵਾ, ਥਰਮ ਪਲਾਂਟ ਆਉਂਦਾ, ਥਰਮ ਪਲਾਂਟ ਦੀਆਂ ਨੇ ਇਹ। ਆਹ ਪੁਲ ਆ ਗਿਆ ਨੀਚੇ, ਆ ਜਾਂਦਾ ਸਾਰਾ ਪਾਣੀ ਇਕੱਠਾ ਕੀਤਾ ਹੋਇਆ ਹੈ। ਬਿਜਲੀ ਬਣਦੀ ਸੀ ਪਹਿਲਾਂ ਇੱਥੇ। ਸ਼ਹਿਰ ਚਾਲੂ ਹੋ ਗਿਆ ਹੁਣ ਵੀ ਇਹ। ਆ ਗਏ ਹਾਂ ਜੀ ਅਸੀਂ ਬਠਿੰਡੇ ਜੰਕਸ਼ਨ ਪਹੁੰਚ ਗਏ ਹਾਂ। ਬਠਿੰਡੇ ਪਹੁੰਚ ਗਏ, ਇੱਥੇ ਖੜੂਗੀ ਮਤਲਬ ਅੱਧਾ ਪੌਣਾ ਘੰਟਾ ਗੱਡੀ। ਉਹ ਦੇਖੋ ਬਠਿੰਡਾ ਜੰਕਸ਼ਨ ਪਹੁੰਚ ਗਏ ਹਾਂ। ਇੱਥੇ ਖੜ੍ਹ ਜੂਗੀ, ਅੱਧਾ ਘੰਟਾ ਲਾਉਂਦੀ ਹੁੰਦੀ ਆ ਮਤਲਬ। ਉੱਪਰ ਬਹਿਣਾ ਤੂੰ ਵੀ, ਬਸ ਇੱਦੋਂ ਗਾਂਹ ਬਹਿ ਜੀ ਤੂੰ ਚੰਗਾ। ਹੈਂ
ਮਤਲਬ ਰੱਖ ਸਟੇਸ਼ਨ।
ਆ ਪਾਣੀ ਦੀ ਬੋਤਲ ਲੈਣ ਆਇਆ ਸੀਗਾ ਜੀ, ਤੇ ਨਾਲੇ ਮੈਂ ਕਿਹਾ ਚੱਲ ਬਾਹਰ 2 ਮਿੰਟ ਫਿਰ ਲਈਏ। ਪਾਣੀ ਦੀ ਬੋਤਲ ਲੈ ਕੇ ਤੇ ਹੁਣ ਚੱਲੇ ਅੰਦਰ। ਭਟੂਰੇ ਖਾਣੇ ਆ ਕਹਿੰਦੇ, ਮੈਂ ਕਿਹਾ ਚੱਲ ਖਾ ਲਓ, ਮੈਂ ਤਾਂ ਖਾਂਦਾ ਨਹੀਂ ਬਾਹਰਲੀਆਂ ਚੀਜ਼ਾਂ। ਵੈਸੇ ਹੀ ਲੱਗਦਾ ਇਹ। ਭਟੂਰੇ ਹੁੰਦੇ ਆ, ਭਟੂਰੇ। ਭਟੂਰੇ ਵੱਜਦੇ ਹੁੰਦੇ ਨੇ ਇਹ। स्वच्छ करें जल, बेहतर बनाएं कल। ਬੁੱਕ ਫੂਡ। 5 ਨੰਬਰ ਤੇ ਜਾਣਾ ਆਪਾਂ, ਉਹਦੇ ਤੇ ਚੜ੍ਹ ਕੇ ਜਾਣਾ ਆਪਾਂ, ਉਹ ਉੱਥੋਂ ਜਾਣਾ ਪੈਣਾ ਆਪਾਂ ਨੂੰ ਪੌੜੀਆਂ ਚੜ੍ਹ ਕੇ। ਦੋਸਤੋ, ਹੁਣ ਹਿਸਾਰ ਪਹੁੰਚੇ ਆ ਤੇ 5 ਨੰਬਰ ਤੇ ਪਹੁੰਚਣਾ ਅਸੀਂ। ਇੱਥੇ ਅਸੀਂ 3 ਨੰਬਰ ਤੇ ਉਤਰੇ ਆ, ਹੁਣ 5 ਨੰਬਰ ਤੇ ਜਾ ਕੇ ਤੇ ਉੱਥੇ ਫਿਰ ਉੱਥੇ ਬਾਈ ਲੈਣ ਆਇਆ ਵਾ ਗੱਡੀ 'ਚ, ਉਹਨੇ ਗੱਡੀ 'ਚ ਬਹਿ ਕੇ ਜਾਵਾਂਗੇ। ਪਹੁੰਚ ਗਏ ਜੀ ਅਸੀਂ ਆਪਣੇ ਸਹੁਰੇ। ਇੱਧਰ ਆਇਓ, ਇੱਧਰ, ਇੱਧਰ ਨਾ ਜਾਓ, ਟਾਈਮ ਲੱਗ ਜਾਣਾ ਆਪਾਂ ਨੂੰ। ਪੁਲ ਪਾਰ ਕਰਕੇ ਜਾਣਾ ਪੈਣਾ ਸਾਨੂੰ। ਮੇਰੀ ਟੇਚੀ ਦਾ ਬੈਲੈਂਸ ਵੀ ਅਨਬੈਲੈਂਸ ਹੁੰਦਾ ਪਿਆ। ਸਟੇਸ਼ਨ ਦੀ ਲਿਫਟ 'ਚ ਖੜੇ ਆ ਜੀ। ਉੱਥੋਂ ਬਸ ਅਸੀਂ ਪੌੜੀ ਉਤਰ ਜੀ, ਉਹ ਉੱਥੋਂ ਆਏ ਆ ਅਸੀਂ ਪਰਾਂ ਤੋਂ। ਪੌੜੀਆਂ ਉਤਰ ਕੇ ਹੁਣ ਅਸੀਂ ਜਾ ਰਹੇ ਹਾਂ। ਉੱਥੋਂ ਅਸੀਂ ਐਗਜ਼ਿਟ ਹੋਣਾ ਜੀ। ਆਵੇ ਆਪਾਂ ਇੱਧਰ ਦੀ ਨਹੀਂ ਆਉਂਦੇ ਹੁੰਦੇ ਸੀ, ਆਵੇ ਇੱਧਰ ਨੂੰ ਪਰਾਂ ਬਣਿਆ ਜਿੱਥੇ ਇੱਕ ਵਾਰੀ ਆਪਾਂ ਟਿਕਟਾਂ ਕਟਾਈਆਂ ਸੀਗੀਆਂ ਸਵੇਰੇ ਸਵੇਰੇ ਜੇ, ਪਤਾ ਤੁਹਾਨੂੰ?
ਹਾਂਜੀ।
कॉलोनी में कौन चलावे यार? वो चलावे, पर वो लेके कौन जावे सवेरे। ਉੱਥੇ ਉਤਰਿਆ ਮੈਂ ਏਅਰਪੋਰਟ ਤੋਂ, ਮੈਂ ਕਿਹਾ ਡੈਡੀ ਚਲੋ ਮੈਂ ਚੱਲਾਂ। ਡੈਡੀ ਕਹਿੰਦੇ ਤੂੰ ਚਲਾ ਚੱਲ। ਮੈਂ ਕਿਹਾ ਠੀਕ ਹੈ ਚਲਾਨਾ। ਤੁਹਾਨੂੰ ਪਤਾ ਹੀ ਉੱਥੇ ਦਿੱਲੀ ਜਿੱਦਾਂ ਹੀ ਏਅਰਪੋਰਟ ਤੋਂ ਥੱਲੇ ਆਇਆ ਮੈਂ,
ਹੂੰ।
वही बता रहा हूँ। ਉਹਨੇ ਨਾ ਜਿੱਦਾਂ ਸਾਈਡ 'ਚ ਮੇਰੇ ਰਾਹੁਲ ਗਾਂਧੀ ਦੀ ਗੱਡੀ ਗਈ।
ਹਾਂ।
ਉਹਨੂੰ ਮਾਰੀ ਜਾਵੇ। ਮੈਂ ਨਾ ਗੱਡੀ ਲੈ ਕੇ ਗਿਆ ਤੇ ਨਾਲ ਹਾਲੇ 100 ਮੀਟਰ ਬਾਹਰ ਹੀ ਆ, ਉਹ ਮੋਟਰਸਾਈਕਲ ਵਾਲੇ ਨਹੀਂ ਖੜੇ ਹੁੰਦੇ, ਬਾਈਕ ਵਾਲੇ।
ਹਾਂ, ਹਾਂ।
ਕਹਿੰਦਾ ਸਾਈਡ 'ਚ ਲਾ ਲਾ। ਮੈਂ ਕਿਹਾ ਖਰੇ ਉੱਦਾਂ ਕਹਿ ਰਹੇ ਕਿ ਤੂੰ ਇਸ ਲਾਈਨ 'ਚ ਨਹੀਂ ਚੱਲਣਾ, ਤੂੰ ਦੂਜੀ ਲਾਈਨ 'ਚ ਆਪਣੇ 'ਚ ਹੋ। ਇਸ ਲਾਈਨ 'ਚ ਨਾ ਚੱਲ, ਇੱਧਰ ਲਾ। ਉਹ ਕਹਿੰਦਾ ਫਿਰ ਇੱਧਰ ਕੀਤੀ, ਕਹਿੰਦਾ ਨਹੀਂ ਇੱਧਰ ਕਰ ਸਾਈਡ 'ਚ। ਕਹਿੰਦਾ ਹਾਂ। ਕਹਿੰਦਾ इसका ਪੋਲੂਸ਼ਨ ਲੈ ਕੇ ਆ।
ਅੱਛਾ।
ਮੈਂ ਕਿਹਾ ਠੀਕ ਹੈ ਜੀ।
ਜਦੋਂ ਗੱਡੀ ਲਈ ਲਈ ਆ ਕਿ ਹੁਣ ਜਦੋਂ ਲੈਣ ਗਏ ਸੀਗੇ? ਅੱਛਾ, ਹੁਣ ਲੈਣ ਗਏ ਜਦੋਂ। ਓਕੇ।
ਕਹਿੰਦਾ ਪੋਲੂਸ਼ਨ ਲੈ ਕੇ ਆ। ਮੈਂ ਕਿਹਾ ਡੈਡੀ ਪੋਲੂਸ਼ਨ ਨਹੀਂ ਦਊ। ਡੈਡੀ ਕਹਿੰਦੇ ਉਹ ਤਾਂ ਘਰੇ ਪਿਆ। ਮੈਂ ਕਿਹਾ ਘਰੇ ਪਿਆ ਕੀ ਕਰਦਾ ਆ?
ਤੇ ਉਹਨੇ ਨੰਬਰ ਪਾਇਆ, ਪੋਲਿਊਸ਼ਨ ਦੇ ਕੇ ਪੋਲਿਊਸ਼ਨ ਖਤਮ ਜੀ।
ਅੱਛਾ, ਖਤਮ ਹੋਇਆ ਪੋਲਿਊਸ਼ਨ ਵੀ।
ਖਤਮ। ਉਹ ਕਹਿੰਦਾ ਲਿਆਓ ਜੀ 10,000 ਦਾ ਚਲਾਨ ਹੋਣਾ।
ਅੱਛਾ।
ਕਹਿੰਦਾ गाड़ी किसके नाम पे है? ਮੈਂ ਕਿਹਾ, ਫਿਰ ਮੈਂ ਪਿਓਰ ਹਰਿਆਣਵੀ ਚ ਆ ਗਿਆ ਨਾ, ਜਿੱਦਾਂ ਪੇਂਡੂ ਨਹੀਂ ਬੋਲਦੇ ਹੁੰਦੇ, ਕਿਉਂਕਿ ਮੈਨੂੰ ਪਤਾ ਆਲਮੋਸਟ ਨਾ ਜਿਹੜੇ ਉੱਥੇ ਲੱਗੇ ਹੋਏ ਆ, ਉਹ ਸਾਰੇ ਹਰਿਆਣੇ ਦੇ ਆ। ਜਦੋਂ ਮੈਂ ਪੇਂਡੂ ਹਰਿਆਣਵੀ ਚ ਆ ਗਿਆ, ਫਿਰ ਕਹਿੰਦਾ भाई है तो तू अपने कानी का गामड़ू ही है, गाम का है। ਕਹਿੰਦਾ ਐਸਾ ਕਰ, ਨਹੀਂ, ਫਿਰ ਕਹਿੰਦਾ ਤੁਹਾਡੇ ਦੋਨਾਂ ਦਾ ਚਲਾਨ ਹੋਣਾ, ਡੈਡੀ ਦਾ ਤੇ ਕਹਿੰਦਾ आज जिसके नाम पे गाड़ी 10,000 उसका, ਔਰ ਕਹਿੰਦਾ ਤੇਰੇ ਤੇ ਲਾਇਸੈਂਸ ਤੇ। ਮੈਂ ਡੈਡੀ ਨੂੰ, ਮੈਂ ਕਿਹਾ ਡੈਡੀ ਲਾਇਸੈਂਸ ਤਾਂ ਮੈਂ ਹੁਣ ਜਮ੍ਹਾਂ ਕਰਾਉਣਾ ਹੈ ਜਾ ਕੇ, ਤੇ ਫਾਈਲ ਮੈਂ ਲਾਈ ਹੋਈ ਆ। ਕਹਿੰਦਾ ये किसकी, इसके अंदर गर्मी ज़्यादा है तेरे छोरे के अंदर। ਕਹਿੰਦਾ कितने जेब में पैसे? ਮੇਰੇ ਕੋਲ 1500 ਰੁਪਈਆ। ਮੈਂ ਸੋਚਿਆ ਕਿ ਚੱਲ ATM ਸੀਗਾ ਮੇਰੇ ਕੋਲ ਇੱਥੇ SBI ਦਾ, ਪਰ ਮੈਂ ਕਿਹਾ ਚੱਲ ਢਾਬੇ ਢੁੱਬੇ ਤੇ ਇਹਨਾਂ ਨੂੰ ਰੋਟੀ ਰੂਟੀ ਐਤਕੀ ਖਵਾਊਂਗਾ, ਮੈਂ ਪੈਸੇ ਰੱਖੇ ਸੀ ਖੁੱਲ੍ਹੇ।
ਹੋਰ ਪੁਲਿਸ ਵਾਲੇ ਨੇ ਖਾ ਲਈ ਰੋਟੀ।
ਕਹਿੰਦਾ ਲਿਆ ਵੀ, ਕਹਿੰਦਾ ਕਿਤਨੇ ਪੈਸੇ? ਮੈਂ ਕਿਹਾ ਜੀ ਮੇਰੇ ਕੋਲ ਤਾਂ 1000 ਰੁਪਏ। ਮੈਂ ਕਿਹਾ ਚੱਲ 500 ਰੁਪਏ ਫੇਰ ਵੀ ਰੱਖ ਲੈਣਾ, ਚਾਹ ਚੂਹ ਪਿਲਾ ਦੂੰ ਇਹਨਾਂ ਨੂੰ। ਡੈਡੀ ਕਹਿੰਦਾ ਜੀ ਮੇਰੇ ਪਾਸ तो जी 4000 ਰੁਪਏ ਹੈ ਜੀ। ਡੈਡੀ ਨੇ ਐਂ ਕੱਢੇ ਜੇਬ ਚੋਂ 500-500 ਦੇ ਕੱਢ ਕੇ। ਉੱਥੇ ਹੀ ਫਿਰ ਡੈਡੀ ਕਹਿੰਦਾ ਨਾ ਵੀ ਇਤਨੇ में तो ਬਾਤ ਕੋਈ ਨਹੀਂ ਬਣੇ। ਤੇ ਫਿਰ 1000 ਮੈਂ ਦਿੱਤਾ, ਕਰ ਕਰਾ ਕੇ ਨਾ ਉਹਨੇ ਦਿੱਤੇ, ਕਹਿੰਦਾ ਹੋ ਗਿਆ ਜੀ ਚਲਾਨ ਪਾਸ। ਮੇਰੇ ਹੱਥ ਤੇ ਨਾ ਪੈਨ ਕਰਕੇ ਸਾਈਨ ਮਾਰੇ, ਕਹਿੰਦਾ आगे कोई रोके तो ये दिखा दियो।
ਹਾਂ।
ਖਨੌਰੀ ਵਾਲਾ ਸੀਗਾ, ਬੰਦ ਕੀਤਾ ਟੋਲ ਟੈਕਸ ਉਹਨਾਂ ਨੇ।
ਹਾਂ, ਉਹ ਬੰਦ ਕੀਤਾ।
ਮੈਂ ਲੈ ਕੇ ਆਇਆ ਫਿਰ ਜੀ ਇੱਧਰੋਂ ਆਪਣੇ ਭੇਵਾ, ਭੇਵੇ ਤੋਂ ਕਰਨਾਲ ਇੱਧਰ ਦੀ ਹੋ ਕੇ, ਕੈਥਲ ਕੁਥਲ ਦੀ ਹੋ ਕੇ ਘੁੰਮ ਕੇ। ਉੱਥੇ ਜੀ ਹਾਈਵੇ ਤੇ ਮੇਰੀ ਗੱਡੀ ਰੁਕਵਾ ਲਈ।
ਗਾਵਾਂ ਦੇਖੋ ਕਿੰਨੀਆਂ ਖੜੀਆਂ, ਦੇਖੋ। ਇਹ ਲੰਘਣ ਨਹੀਂ ਦਿੰਦੀਆਂ ਕਿਸੇ ਨੂੰ ਗਾਵਾਂ। ਬਹੁਤ ਜ਼ਿਆਦਾ। ਸਾਹਮਣੇ ਫੈਕਟਰੀ ਆ, ਇੱਧਰਲੇ ਪਾਸੇ ਰਿਹਾਇਸ਼ ਆ, ਜਿਹੜੇ ਫੈਕਟਰੀ 'ਚ ਲੱਗੇ ਹੋਏ ਨੇ, ਉਹਨਾਂ ਦੀ ਕੁਆਟਰ ਦਿੱਤੇ ਹੋਏ ਨੇ। ਨਹੀਂ ਲਾਇਆ ਪੁੱਤ, ਉਹ ਤਾਂ ਉਹ ਲਾਉਂਦੇ ਪਏ ਨੇ। ਨਹੀਂ, ਮੈਂ ਨਹੀਂ ਲਾਉਂਦਾ ਹੁੰਦਾ, ਤੈਨੂੰ ਪਤਾ। ਮੈਂ ਸਹੁੰ ਖਾਂਦਾ ਹੀ ਨਹੀਂ ਹੁੰਦਾ ਕਿਸੇ ਦੀ।
ਲਾਇਆ, ਮੈਂ ਦੇਖਿਆ।
ਪੈਗ?
ਹਾਂ।
ਮੈਂ ਲਾਇਆ, ਸ਼ਰੇਆਮ ਲਾਇਆ, ਤੂੰ ਕੀ ਕਰ ਲੇਂਗੀ? ਇਹ ਮੈਨੂੰ ਰੋਅਬ ਮਾਰ ਕੇ ਆਉਂਦੀ ਆ, ਕਿੱਧਰ ਗਈ ਪੀਤੀ? ਮੈਨੂੰ ਕਹਿੰਦੀ ਤੁਸੀਂ ਪੈਗ ਲਾਇਆ? ਮੈਂ ਕਿਹਾ ਨਹੀਂ। ਕਹਿੰਦੀ ਮੈਨੂੰ ਪਤਾ ਤੁਸੀਂ ਲਾਇਆ। ਮੈਂ ਕਿਹਾ ਹਾਂ ਮੈਂ ਲਾਇਆ। ਕਹਿੰਦੀ, ਮੈਂ ਕਿਹਾ ਕੀ ਕਰ ਲੇਂਗੀ? ਕਹਿੰਦੀ ਮੰਮੀ ਦੱਸੂਗੀ। ਮੰਨਤ। ਹੈਲੋ। ਇਹ ਨਹੀਂ ਕਹਿੰਦੀ, ਚੀਜੀ, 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 ਚੀਜੀ ਦੇ ਦੇ, ਚੀਜੀ, ਚੀਜੀ ਦੇ ਦੇ ਮੈਨੂੰ। ਦਾਦੀ ਮੰਮਾ ਕੋਲ ਬੈਠੋ ਤੁਸੀਂ।
ਤੁਹਾਡੀ ਕੁੜੀ ਮੈਨੂੰ ਤੇ ਤੁਹਾਡਾ ਲਾਂਭਾ ਦੇ ਕੇ ਗਈ।
ਮੈਨੂੰ ਪਤਾ ਲੱਗ ਗਿਆ, ਮੈਨੂੰ ਕਹਿੰਦੀ ਕਿ ਮੈਂ ਮੰਮਾ ਨੂੰ ਦੱਸੂਗੀ। ਮੈਂ ਕਿਹਾ ਜਾ ਦੱਸ ਦੇ ਜਿਹਨੂੰ ਮਰਜ਼ੀ, ਮੈਂ ਡਰਦਾ।
ਕਹਿੰਦੀ ਮੈਂ ਮੰਮੀ ਪਾਪਾ ਨੂੰ ਕਿ ਲੈ ਇੰਨਾ ਸੀ, ਮੈਂ ਕਿਹਾ ਪਾਪਾ ਨੇ ਤਾਂ ਲਾਣੀ ਨਹੀਂ ਸੀ, ਉਹ ਤਾਂ ਰਾਜੂ ਮਾਮਾ ਜੀ ਕਹਿੰਦੇ ਥੋੜ੍ਹਾ ਜਿਹਾ ਲਾ।
ਦੇਖੋ, ਅਸੀਂ ਆਪਣੇ ਨਾਨਕੇ ਆਏ ਹੋਏ ਆ ਤੇ ਆਪਣੇ ਸਹੁਰੇ ਆਏ ਹੋਏ ਆ ਪਾਪਾ ਜੀ ਨਾਲ। ਇਹਨਾਂ ਦੀ ਫੁੱਲ ਸੇਵਾ ਹੋ ਰਹੀ ਆ, ਸਾਡੀ ਕੋਈ ਕਰ ਹੀ ਨਹੀਂ ਰਿਹਾ ਫੁੱਲ ਸੇਵਾ।
ਯਾਰ, ਤੁਹਾਡੀ ਸੇਵਾ ਤਾਂ ਹੋਈ ਹੈ, ਪਤਾ ਨਹੀਂ।
ਨਹੀਂ।
ਦੇਖ ਲੈ ਮੇਰੀ ਸੇਵਾ ਕਿੰਨੀ ਹੋ ਰਹੀ ਆ, ਪੈਗ ਤੇ ਪੈਗ, ਹਨਾ?
ਵੈਸੇ ਤਾਂ ਤੁਸੀਂ ਲਾਉਂਦੇ ਹੀ ਨਹੀਂਗੇ, ਹੁਣ ਕੀ?
ਲਾਉਂਦਾ ਤਾਂ ਹੈ ਨਹੀਂ, ਹੁਣ ਮਾਮੂ ਨੇ ਪਾ ਕੇ ਰੱਖਤਾ, ਮੈਂ ਕੀ ਕਰਾਂ?
ਡੋਲ ਦੋ ਇਹਨੂੰ।
ਡੋਲ ਕਿੱਥੇ ਦੇਵਾਂ ਦੱਸ? ਉਹਨੇ ਕਹਿਣਾ ਫਿਰ ਇੱਕ ਦੰਦ ਹੀ ਲਾਉਣਾ, ਮੈਂ ਕਿਹੜਾ ਬਾਹਲਾ ਲਾਉਣਾ।
ਪਾਪੀ।
ਆਹੀ ਆ, ਮੈਂ ਕੋਲ ਤਾਂ ਆਹੀ ਪੈਗ ਲਾਉਣ ਲੱਗਿਆ, ਮੈਂ ਇੰਨਾ ਇੰਨਾ ਪਾਇਆ ਸੀ, ਮੈਂ ਇੱਕ ਘੁੱਟ ਭਰੀ ਆ ਉਹਦੀ। ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਇਹਨੇ ਕਿੰਨੇ ਕਿੰਨੇ ਲਾ ਲਏ। ਮੈਂ ਤਾਂ ਆਹੀ ਪੈਗ ਰੱਖੀ ਬੈਠਾ।
ਉਹਨਾਂ ਨੂੰ ਲੱਗਿਆ ਹੋਵੇ ਇਹਨੇ ਤਾਂ ਚਾਰ ਪੰਜ ਲਾ ਲਏ ਹੋਣਗੇ।
ਹੋਰ ਬਸ ਆਹੀ ਲਾ ਲਿਆ ਮੈਂ ਤਾਂ।
ਤੁਹਾਨੂੰ ਜੂਸ ਕਿਉਂ ਲੱਗਦਾ?
ਜੂਸ ਹੀ ਆ ਪੁੱਤ ਮੇਰੇ ਲਈ। ਕਾਜੂ ਖਾਏਗਾ?
ਦੇ ਦਿਓ ਫਿਰ।
ਲਓ ਕਾਜੂ ਖਾਓ।
Thank you. ਇਹ ਦੇਖੋ।
ਪਨੀਰ ਖਾਣਾ?
ਇਹ ਦੇਖੋ, ਇੱਥੇ ਪਨੀਰ ਪਿਆ ਤੇ ਇਹਨਾਂ ਦੇ ਪੈਗ ਪਿਆ ਸੀ, ਉਹ ਸਾਰਾ ਡੱਫ ਲਿਆ ਇਹਨਾਂ ਨੇ। ਇਹ ਹੈਗਾ ਭੁਜੀਆ, ਇਹ ਹੈਗਾ ਅਖਰੋਟ, ਇਹ ਹੈਗਾ ਆਪਣਾ ਕਾਜੂ ਤੇ ਇੱਥੇ ਆਪਣੇ ਆ ਗਏ ਆਪਣੇ ਬਿਸਕੁਟ। ਇਹ ਦੇਖੋ ਚਿਪਸ, ਇੱਥੇ ਉਹ ਦਾਰੀ ਆ ਗਈ ਤੇ ਇੱਥੇ ਲੱਡੂ ਨੇ ਤੇ ਇੱਥੇ ਬਿਸਕੁਟ ਨੇ।
ਆ ਪਨੀਰ ਆ ਗਿਆ।
ਤੇ ਇੱਥੇ ਵੀ ਉਹ ਪਿਆ ਕੁਰਕੁਰੇ।
ਕੀ ਬਣ ਰਿਹਾ ਇੱਥੇ? ਇਹ ਹੁਣ ਵਾਸਤੇ ਕਿ ਸਵੇਰ ਵਾਸਤੇ? ਸਵੇਰ ਵਾਸਤੇ ਬਾਅਦ ਚ ਬਣਾਉਂਗੇ ਫਿਰ। ਮੈਂ ਕਿਹਾ ਕੋਈ ਫਰੈਂਡ ਫਰੁੰਡ ਆਈ ਹੈ ਲਾਲੀ ਕਿਤੇ।
ਨਹੀਂ, ਉਹ ਨਾ ਆਪਣੇ ਘਰੇ ਜਾਂਦੀ ਆ, ਕਿਸੇ ਦੇ ਘਰ ਨਹੀਂ ਜਾਂਦੀ ਤਾਂ। ਦੀਦੀ ਆ ਲਓ।
ਅੱਛਾ, ਉਹ ਪੇੜਾ ਲੈਣ ਆਈ ਹੋਗੀ। ਆਹ ਦੇਖੋ, ਪੇੜਾ ਲੈਣ ਆਈ ਆ ਵਿਚਾਰੀ। ਦਿਓ, ਦਿਓ, ਪੇੜਾ ਦਿਓ ਫਿਰ ਉਹਨੂੰ ਬਈ। ਚਲ ਮੈਂ ਦੇ ਕੇ ਆਉਣਾ ਤੁਹਾਡੇ ਨਾਲ ਜਾ ਕੇ, ਮਾਰੇ ਨਾ ਬਸ। ਨਹੀਂ, ਕੁਛ ਨਹੀਂ ਕਹਿੰਦੀ ਉਹ, ਕੁਛ ਨਹੀਂ ਕਹਿੰਦੀ, ਐ ਕੀ ਕਰੂਗੀ ਦੱਸ। ਖਾ ਲਿਆ? ਚੱਲ ਚੰਗਾ ਲਾਲੀ, ਲਾਲੀ ਹੈ ਤੇਰਾ ਨਾਂ? ਬਾਏ ਬਾਏ ਲਾਲੀ, ਬਾਏ। ਚੰਗਾ ਲਾਲੀ, ਅਸੀਂ ਸੌਣਾ ਵਾ, ਚੰਗਾ, ਸਵੇਰੇ ਜਾਣਾ ਅਸੀਂ। ਅਸੀਂ ਜਾਣਾ ਜੀ ਸਵੇਰੇ ਸਵਾ ਮਣੀ ਲਾਉਣ ਆਪਣਾ। ਤੇ ਬਸ ਹੁਣ ਅਸੀਂ ਰੋਟੀ ਪਾਣੀ ਖਾ ਕੇ ਤੇ ਪਵਾਂਗੇ। ਸਵੇਰੇ ਟ੍ਰੇਨ ਜਾਣੀ ਆ ਜੀ 6:30 ਵਜੇ, 6:30 ਵਜੇ ਤੁਰਨਾ ਸੀ ਇੱਥੋਂ ਤੇ 12 ਵਜੇ ਪਹੁੰਚਾਂਗੇ ਤੇ ਸ਼ਾਮ ਨੂੰ ਵਾਪਸ। ਗੁੜੀਆ ਦੀ ਮੱਥਾ ਟਿਕਾ ਕੇ ਲਿਆਉਣਾ ਵਾ। ਸਾਲਾਸਰ ਜਾਣਾ ਸੀ ਸਵੇਰੇ 6:30 ਵਜੇ ਤੇ ਇੱਥੋਂ 6:30 ਵਜੇ ਤੁਰੂਗੀ ਟ੍ਰੇਨ ਤੇ ਇੱਥੋਂ ਘੱਟੋ ਘੱਟ ਸਾਨੂੰ ਸੁਬਹ ਹੀ ਤੁਰਨਾ ਪੈਣਾ ਵਾ, ਯਾਨੀ ਕਿ 3-4 ਕੁ ਵਜੇ ਉੱਠਣਾ ਪੈਣਾ, ਉਸ ਹਿਸਾਬ ਨਾਲ ਜਾਣਾ ਪੈਣਾ। ਤੇ ਬਾਕੀ ਦੇਖਦੇ ਆ ਕਿਆ ਬਣਦਾ। ਤੇ ਲੱਗੇ ਵੇ ਨੇ ਆਲੂ, ਮੈਂ ਕਹਿੰਦਾ ਆਲੂ ਦੀ ਸਬਜ਼ੀ ਬਣਾ ਲਓ, ਸੁੱਕੇ ਆਲੂ ਦੀ ਸਬਜ਼ੀ ਦੇ ਨਾਲ ਰੋਟੀਆਂ ਪਾ ਲਿਓ ਤੇ ਫਿਰ ਚੱਲਾਂਗੇ ਰਸਤੇ 'ਚ, ਕਿਉਂਕਿ ਟ੍ਰੇਨ ਤੇ ਹੈ ਨਹੀਂ ਇੰਨਾ ਵਧੀਆ ਨਹੀਂ ਖਾਣਾ ਹੁੰਦਾ ਟ੍ਰੇਨ ਦੇ। ਮੈਂ ਅੱਜ ਵੀ ਅਸੀਂ ਆਏ ਆ ਮੋਗੇ ਤੋਂ ਹਿਸਾਰ ਆਏ ਆ, ਅੱਜ ਸਹੁਰੇ ਆਏ ਆ ਆਪਦੇ ਅਸੀਂ, ਪਰ ਉੱਥੇ ਵੀ ਰਸਤੇ 'ਚ ਮੈਂ ਖਾਧੇ ਇਹਨਾਂ ਨੇ ਛੋਲੇ ਭਟੂਰੇ ਜਿਹੇ ਲਿੱਤੇ ਸੀ, ਪਰ ਵਧੀਆ ਨਹੀਂ ਇੰਨੇ ਹੈਗੇ ਸੀਗੇ ਉਹ, ਸਬਜ਼ੀ ਖਰਾਬ ਸੀਗੀ। ਮੈਂ ਤਾਂ ਸ਼ੁਰੂ ਤੋਂ ਹੀ ਨਹੀਂ ਖਾਂਦਾ ਬਾਹਰਲੀ ਚੀਜ਼ਾਂ।
ਤੁਹਾਨੂੰ ਮੈਂ ਦਿਖਾਉਣਾ ਵਾ, ਕੋਈ ਨਹੀਂ, ਲੱਗੇ ਪਏ ਨੇ ਤਿਆਰੀਆਂ ਕਰਨ। ਹਜੇ ਅਸੀਂ ਰੋਟੀ ਖਾਣੀ ਆ ਤੇ ਆਲੂ ਵਗੈਰਾ ਛਿੱਲਣ ਲੱਗੇ ਪਏ ਨੇ, ਉਬਾਲੇ ਹੋਏ ਨੇ ਆਲੂ। ਇੱਕ ਮਿੰਟ, ਦਿਖਾਉਣਾ ਤੁਹਾਨੂੰ ਮੈਂ ਟਾਈਮ। ਉਹ ਦੇਖੋ ਸਾਹਮਣੇ ਲੱਗੇ ਵੇ, ਉਹ ਦੇਖੋ। ਆਹ ਪਏ ਲੱਗੇ।
ਵੀਡੀਓ ਨਹੀਂ ਬਣਾਣੀ, ਕੰਮ ਕਰਨਾ।
ਤੁਸੀਂ ਨਾ ਬਣਾਓ, ਮੈਂ ਤਾਂ ਬਣਾ ਰਿਹਾ ਨਾ। ਬਣਾਓ, ਕਰੋ ਕਰੋ ਵੀ ਜਲਦੀ ਜਲਦੀ, ਸਬਜ਼ੀ ਬਣਾਉਣੀ ਆ ਆਪਾਂ ਸਵੇਰ ਵਾਸਤੇ। ਸਾਰੇ ਪਾਸੇ ਚੁੱਲ੍ਹੇ ਚੜ੍ਹੇ ਪਏ ਨੇ, ਇੱਧਰ ਵੀ ਚੜ੍ਹੇ ਹੋਏ, ਉੱਧਰ ਵੀ ਚੜ੍ਹੇ ਹੋਏ ਨੇ। ਸੋ ਗਿਆ ਤੂੰ ਓਏ? ਸੁੱਤਾ ਨਹੀਂ ਹਜੇ?
ਹੁਣ ਵਾਸੀਆਂ ਲੈਂਦੇ, ਮੈਂ ਤਾਂ ਹੀ ਲਾਈਟ ਬੰਦ ਕੀਤੀ।
ਚੱਲ ਸੋ ਜਾ, ਬਾਏ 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 ਬਾਏ। ਅੱਛਾ, ਇੱਧਰ ਹੈ ਰਾਇਤਾ ਬਣ ਰਿਹਾ ਜੀ ਸਾਡਾ, ਰਾਇਤਾ ਤਿਆਰ ਹੋ ਰਿਹਾ ਵਾ। ਅਬ ਤਿਆਰ ਹੋ ਗਿਆ ਕਿ ਹਜੇ ਹੋਣਾ ਵਾ?
ਨਹੀਂ, ਹਲੇ ਤਾਂ ਇਹ ਤਾਂ ਨਹੀਂ, ਇਹ ਕਰਨਾ।
ਅੱਛਾ, ਆਹ ਕਰਨਾ ਹਜੇ।
ਹਲੇ ਕੱਦੂਕਸ ਨਹੀਂ ਲੱਭਦੇ ਆਪਾਂ ਨੂੰ।
ਕੱਦੂਕਸਣੀ ਇੱਥੇ ਕਿਰਨ ਨੂੰ ਪੁੱਛੋ, ਉਹਨੂੰ ਪਤਾ ਹੋਊ ਕਿੱਥੇ ਰੱਖੀ ਆ।
ਰਾਇਤਾ ਬਣਾਉਣਾ। ਕਿਰਨ, ਕਿੱਥੇ ਆ ਰਾਇਤਾ? ਕਿੱਥੇ ਆ ਉਹ ਰਾਇਤਾ? ਕਿੱਥੇ ਆ? ਹੈਂ ਯਾਰ, ਇੱਕ ਜਗ੍ਹਾ ਇਹ ਜਗ੍ਹਾ ਡਿਸਟਰਬ ਕਰਦੇ ਆ।
ਉਹ ਨਹੀਂ ਪਈ, ਆ ਦੇ ਪਈ। ਲਓ ਜੀ, ਹੁਣ ਕੱਦੂਕਸ ਹੋ ਰਿਹਾ ਵਾ, ਰਾਇਤਾ ਬਣੂਗਾ। ਇਹ ਹੁਣ ਵਾਸਤੇ ਬਣਨਾ, ਹੁਣ ਵਾਸਤੇ। ਇਹ ਰੋਟੀ ਨਾਲ ਖਾਵਾਂਗੇ ਨਾ ਅਸੀਂ, ਰੋਟੀ ਨਾਲ ਕਿ ਚੌਲਾਂ ਨਾਲ? ਚੌਲਾਂ ਨਾਲ ਚੱਲੂਗਾ ਨਾ। ਲੱਭ ਗਈ ਆ ਤਾਂ।
ਅੱਗੇ ਕਿਰਨ ਦੇ ਸਟਾਈਲ ਨਾਲ, ਅੱਜ ਮੇਰੇ ਸਟਾਈਲ ਨਾਲ।
ਕੱਦੂਕਸ ਚੱਲ ਰਿਹਾ ਵਾਲਾ ਇਸ ਟਾਈਮ ਪੂਰਾ। ਖੀਰਾ ਕੱਦੂਕਸ ਹੋਇਆ, ਕੀ ਹੋਇਆ ਇਹ?
ਖੀਰਾ ਜੀ।
ਹਾਂ, ਖੀਰਾ।
ਕੁਕੰਬਰ ਹੋਇਆ।
ਚਲੋ ਠੀਕ ਆ, ਓਕੇ ਰਿਪੋਰਟ। ਹੋਰ ਕੀ ਕੀ ਪਊਗਾ ਇਹਦੇ ਵਿੱਚ?
ਇਹ 'ਚ ਪਾਉਣਾ ਆਪਾਂ ਧਨੀਆ, ਹਰੀ ਮਿਰਚ, ਥੋੜ੍ਹਾ ਚਾਟ ਮਸਾਲਾ, ਥੋੜ੍ਹਾ ਜਿਹਾ red onion.
Okay.
White onion ਸਹੀ ਨਹੀਂ ਹੁੰਦਾ ਸਿਹਤ ਵਾਸਤੇ।
ਹਾਂ, ਉਹ ਰੈੱਡ ਓਨੀਅਨ ਠੀਕ ਹੈ ਰਹਿੰਦਾ। ਆ ਪਹਿਲਾਂ ਬਣਾਇਆ ਸੀ, ਵਧੀਆ ਸੀ, ਤੇ ਹੁਣ ਥੋੜ੍ਹਾ ਜਿਹਾ ਹੋਰ ਬਣਾ ਰਹੇ ਹਾਂ ਅਸੀਂ ਬਾਕੀ।
ਜਿੱਦਾਂ ਹਮੇਸ਼ਾ ਸਲਾਦ ਦੇ ਵਿੱਚ ਬਾਹਰ ਵੀ ਤੁਸੀਂ, ਜੇ ਬਾਹਰ ਜਾਂਦੇ ਤੁਸੀਂ, ਹਮੇਸ਼ਾ ਸਲਾਦ ਦੇ ਵਿੱਚ ਤੁਹਾਨੂੰ ਰੈੱਡ ਓਨੀਅਨ ਮਿਲੂਗਾ। ਕਦੀ ਵੀ ਵਾਈਟ ਓਨੀਅਨ ਸਿਰਫ ਤੜਕੇ ਵਾਸਤੇ ਹੁੰਦਾ।
ਹਾਂ, ਵਾਈਟ ਘੱਟ ਹੀ ਮਿਲਦਾ।
ਰੈੱਡ ਓਨੀਅਨ ਤੁਹਾਨੂੰ ਹਮੇਸ਼ਾ ਸਲਾਦ ਦੇ ਵਿੱਚ ਮਿਲੂਗਾ, ਪਰਸਨਲ ਜਦੋਂ ਆਪਾਂ ਖਾਣਾ ਹੈ ਜਾਂ ਕੁਝ ਵੀ ਕਰਨਾ ਹੈ। ਇਸ ਕਰਕੇ ਰਾਇਤਾ ਥੋੜ੍ਹਾ ਜਿਹਾ, ਥੋੜ੍ਹਾ ਸਪਾਈਸੀ, ਥੋੜ੍ਹਾ ਚਟਪਟਾ।
ਕ੍ਰਿਸਪੀ।
ਤੇ ਚਾਕੂ ਵੀ ਫਿਰ ਉਸ ਹਿਸਾਬ ਚੱਲਣਗੇ।
ਹਾਂ, ਆਦਤ ਪਈ ਹੈ ਨਾ, ਆਦਤ ਪਈ ਹੋਈ ਹੈ। ਮੈਂ ਤਾਂ ਆਪਦੀ ਉਂਗਲ ਵੱਢ ਲੂੰਗਾ ਇੰਨੀ ਸਪੀਡ ਤੇ।
ਲਓ ਜੀ, ਹੋ ਗਿਆ।
ਇਹ ਆਦਤ ਪੈ ਜਾਂਦੀ ਆ। ਹੁਣ ਆਸ਼ੂ ਵੀ ਐਂ ਬਹੁਤ ਤੇਜ਼ ਕਰ ਲੈਂਦਾ, ਮੈਂ ਕਿਹਾ ਮੈਥੋਂ ਤਾਂ ਹੋਣਾ ਨਹੀਂ। ਮੈਂ ਇਹ ਆਪ ਪ੍ਰੈਕਟਿਸ ਹੋ ਜਾਂਦੀ ਹੈ ਨਾ ਅਸਲ 'ਚ।
ਜੀ।
ਜਿਹੜਾ ਬੰਦਾ ਜਿਹੋ ਜਿਹਾ ਕੰਮ ਕਰਦਾ, ਫਿਰ ਉਹਨੂੰ ਉਹੋ ਜਿਹੀ ਪ੍ਰੈਕਟਿਸ ਹੋ ਜਾਣੀ ਆ।
ਪਰ ਉਹ ਹਾਂ, ਬੰਦੇ ਤੇ ਡਿਪੈਂਡ ਹੁੰਦਾ, ਸਿੱਖਣ ਵਾਲਾ ਵੀ।
ਹਾਂ, ਸਿੱਖਣ ਵਾਲਾ। ਲਓ ਜੀ, ਆਹ ਸਾਡਾ ਹੁਣ ਤਿਆਰ ਹੋ ਗਿਆ ਵਾ। ਰਾਇਤਾ ਹੋ ਰਿਹਾ ਵੈਸੇ, ਹੋਇਆ ਤਾਂ ਨਹੀਂਗਾ, ਹੋ ਰਿਹਾ। ਆਹ ਦੇਖੋ ਕਿਵੇਂ ਭੁੱਖੜ ਆਪਦੇ ਤਲੀਆਂ ਤੇ ਰੱਖ ਕੇ ਸਬਜ਼ੀਆਂ ਚੱਟਣ ਲੱਗੇ ਹੋਏ ਨੇ।
ਚੌਲ ਖਾ ਲਿਓ।
ਚੌਲ ਖਾਂਦੇ ਹੋ? ਇਹ ਕਿਹੜਾ ਟਾਈਮ ਦਾ ਚੌਲ ਆ?
ਕੱਚੇ ਚੌਲ।
ਕੱਚੇ ਚੌਲ ਨਹੀਂ ਖਾਈਦੇ ਹੁੰਦੇ ਰਾਜੇ, ਕੱਚੇ ਚੌਲ ਨਹੀਂ ਨਾ ਖਾਂਦੇ ਹੁੰਦੇ, ਪੱਕੇ ਪੱਕੇ ਖਾਈਦੇ ਹੁੰਦੇ ਨੇ। ਸਮੈਲ ਕਿੰਨੀ ਗੰਦੀ ਜਿਹੀ ਇਹਦੀ, ਹਨਾ?
ਗੱਤੇ
ਗੱਤੇ ਦੀ ਸਮੈਲ ਹੁੰਦੀ ਆ। ਓ ਜਾ ਵੱਡੇ ਹੱਥ ਵੱਢਤਾ ਮੇਰਾ ਤੂੰ। ਕੀ ਲੱਭ ਰਹੇ ਹੋਣੇ ਚਾਹੀਦੇ? ਅੱਛਾ, ਉਹ ਡਿਨਰ ਸੈੱਟ ਆ ਇਹ। ਉਹ ਡਿਨਰ ਸੈੱਟ ਨੂੰ ਕੀ ਸੀ ਆ, ਮੈਂ ਦੇਸੀ ਬੰਦੇ ਆ, ਆਪਾਂ ਪਲੇਟਾਂ 'ਚ ਖਾ ਲੈਣਾ।
ਦੇਖ ਲੈ ਦੋ ਤਿੰਨ ਹੋ ਗਏ।
ਕੀ ਕਰਨਾ ਕੀ ਹੈ ਇਹ?
ਰਾਇਤਾ ਕੱਟਣਾ ਸੀ। ਢੱਕਣ ਵੀ ਦੇ ਜਿਹੜਾ ਢੱਕਣ।
ਹੁਣ ਵਾਸਤੇ? ਉਹ ਇੰਨੇ ਨੂੰ ਕੀ ਸੀ ਯਾਰ, ਉਹਦੇ ਕੌਲੀਆਂ 'ਚ ਪਾ ਕੇ ਪਾਸੇ ਕਰਦੇ।
ਉਹ ਪਾਸੇ ਦਾ ਤੇ ਤੈਨੂੰ ਲੱਗਦਾ ਥੋੜੀ ਹੁੰਦਾ।
ਇਹ ਤਾਂ ਮੈਂ ਇਦਾਂ ਤਾਂ ਪਾ।
ਆਹੋ ਭਰਾ।
ਖਾਣੇ ਤਾਂ ਆਪਾਂ ਸਾਲੇ ਦੋ ਚਮਚੇ ਚੌਲਾਂ ਦੇ ਆ, ਇਹ 'ਚ ਕਿਹੜੀ ਗੱਲ ਆ?
ਘਰ ਦੇ ਤਾਂ ਮਾਲਕ ਕਹਿੰਦੇ ਧਿਆਨ ਨਾਲ। ਉਹ ਭਰਾਵਾ ਸਹੀ ਆ, ਠੀਕ ਆ, ਕਿ ਨਹੀਂ ਤੋੜਦੇ ਤੁਹਾਡੇ ਭਾਂਡੇ ਅਸੀਂ।
ਹਾਂ।
ਨਹੀਂ, ਇੱਕ ਦਿਨ ਮੈਂ ਕਿਹਾ ਚਾਹ ਬਣਾਉਣ ਵੀ, ਉਹ ਰੋਟੀ ਖਾਣ ਗਿਆ।
ਹਾਂਜੀ।
ਤੇ ਗਲਾਸ ਗਲਾਸ ਪਿਆ, ਪਤਾ ਆ ਸਾਹਮਣੇ ਪਿਆ ਆ, ਚੱਕ ਚਾਹ ਡੋਲਤੀ।
ਪ੍ਰੀਤੀ ਪਤਾ ਕੀ, ਐਨੇ ਪਤਾ ਕੀ ਕੀਤਾ, ਹੁਣ ਚਾਹ ਰੱਖਣੀ ਆ। ਚਾਹ ਮੈਂ ਬੈਠਣਾ ਖਿੜਕੀ ਵਾਲੀ ਸਾਈਡ ਆ, ਤੂੰ ਰੱਖੀ ਨੁੱਕਰ ਤੇ, ਮੈਂ ਲੱਤ ਉਧਰ ਦੀ ਨਾਲ, ਮੈਂ ਟੀਵੀ ਵੱਲ ਮੇਰਾ ਧਿਆਨ ਉਧਰ, ਲੱਤ ਵਿੱਚ
ਨਹੀਂ, ਤੁਸੀਂ ਤਾਂ ਬੈੱਡ ਤੇ ਚੜ੍ਹਨਾ, ਤੁਸੀਂ ਏਦਾਂ ਚੜ੍ਹਨਾ, ਏਦਾਂ ਥੋੜੀ ਲੱਤ ਘੁਮਾ ਕੇ ਚੜ੍ਹਨਾ ਤੁਸੀਂ।
ਮੈਂ ਜਿਹੜੀ ਮਰਜ਼ੀ ਨਾਲ ਚੜ੍ਹ ਸਕਦਾ ਮੈਂ ਤਰੀਕੇ ਨਾਲ। ਏਦਾਂ ਥੋੜੀ ਹੁੰਦਾ ਹੈ।
ਲੜ ਪਏ, ਲੜ ਪਏ, ਲੜ ਪਏ, ਚੱਕੇ ਪੈ ਗਏ। ਦੇਖ ਲਓ, ਸਾਡੀ ਕੁੜੀ ਕਹੀ ਜਾਂਦੀ ਆ ਮੈਂ ਪੱਖਾ ਲਾ ਕੇ ਪੈਣਾ ਵਾ। ਇੱਥੇ ਆ ਕੇ ਵੀ ਪੱਖੇ ਲਾਉਣੇ ਨੇ ਆਪਾਂ।
ਹਾਂਜੀ।
ਮੈਂ ਲਾਉਣ ਹੀ ਨਹੀਂ ਦੇਣਾ ਪੱਖਾ।
ਨਾ।
ਤੈਨੂੰ ਮੈਂ ਉਹ ਉੱਪਰ ਕੋਠੇ ਤੇ ਪਾਉਂਗਾ।
ਨਾ, ਤੁਸੀਂ ਆਪ ਹੀ ਤਾਂ ਜਦੋਂ ਮੈਂ ਕਹਿੰਦੀ ਹੁੰਦੀ ਹਾਂ, ਫਿਰ ਤੁਸੀਂ ਲਾ ਦਿੰਦੇ ਹੋ, ਫਿਰ ਤੁਸੀਂ ਆਪ ਹੀ ਤਾਂ ਤੇਜ਼ ਕਰਦੇ ਹੁੰਦੇ ਹੋ ਰਾਤ ਨੂੰ ਪੱਖਾ।
ਅੱਜ ਇੱਥੇ ਫਿਰ ਔਖਾ ਸੌਖਾ ਸਾੜਨਾ ਪੈਣਾ ਨਾ।
ਤੈਨੂੰ ਜ਼ੁਕਾਮ ਹੋ ਗਿਆ ਜੱਸੇ।
ਇਹ ਊਂ ਜਾਣ ਕੇ ਬੋਲਦੀ ਐ।
ਹਾਂ।
ਜਾਣ ਕੇ ਬੋਲਦੀ ਆ ਨਾ?
ਹਾਂਜੀ।
ਕਾਹਤੋਂ ਬੋਲਦੀ ਆ, ਕਾਹਤੋਂ ਬੋਲਦੀ ਆ ਏਦਾਂ?
ਪੱਖਾ ਨਹੀਂ ਲਾਉਣਾ, ਪੱਖੇ ਦੇ ਆਪਾਂ 2 ਵਜੇ ਸਾਰਿਆਂ ਨੇ ਖੁੰਬ ਵਾਂਗੂ ਖੜੇ ਹੋ ਜਾਣਾ।
ਨਹੀਂ, ਨਹੀਂ, ਮੈਂ ਤਾਂ 3, 3:30 ਵਜੇ ਉੱਠੂੰਗਾ।
ਉਹ ਕਿਹੜੇ ਟਾਈਮ ਜਾਏਂਗੀ ਬਾਬੇ ਦੇ?
3:30 ਵਜੇ।
3:30 ਵਜੇ ਜਾਣੇ ਆ ਬਾਬੇ ਦੇ?
ਵਾਹਵਾ ਜਣੇ ਹੋ ਜਾਣਗੇ ਆਪਾਂ।
ਆਪਾਂ ਤਿੰਨ ਉਹ ਹੋ ਗਏ, ਦੋ ਹੋ ਪੰਜ।
ਕਾਫੀ ਜਾਣੇ ਨੇ, ਸ਼ਾਇਦ ਮਤਲਬ ਹੈਗੇ ਨੇ 18-19 ਜਾਣੇ ਨੇ ਕਹਿੰਦੇ।
ਨਹੀਂ, 12, 12-13 ਜ਼ਿਆਦੇ ਨੇ।
ਔਰ ਪੰਜ ਚਾਰ
ਨੌ।
ਹਾਂ, ਪੰਜ ਚਾਰ ਨੌ ਔਰ 4।
13।
13, ਹਾਂ, 13, 14।
ਸੋਈਏ ਨਹੀਂ ਹੁਣ, ਸੋਣਾ ਨਹੀਂ ਸਾਰਿਆਂ ਨੇ? ਤੇ ਹੋਰ ਸੋ ਯਾਰ, ਪਈਏ ਮੁੜ ਕੇ ਆਪਾਂ ਵੀ ਬਸ ਹੁਣ। ਹੋਰ ਹੋਰ ਪਈਏ ਯਾਰ। ਪੱਖਾ ਛੱਡਣਾ ਨਾ ਇੱਥੇ ਸਾਰਿਆਂ ਨੇ, ਆਪਾਂ ਪੱਖਾ ਛੱਡਣਾ ਨਾ। ਦੋਸਤੋ, ਅਸੀਂ ਛੱਡਣਾ ਪੱਖਾ ਤੇ ਪਹਿਲਾਂ ਅਸੀਂ ਉੱਧਰ ਪੈਣਾ ਸੀ, ਉਹ ਸਾਹਮਣੇ ਵਾਲੇ ਕਮਰੇ 'ਚ, ਤੇ ਹੁਣ ਅਸੀਂ ਇਸ ਕਮਰੇ 'ਚ ਪੈਣ ਲੱਗੇ ਹਾਂ, ਕਿਉਂਕਿ ਅਸੀਂ ਹੈਗੇ ਸਾਰੇ ਪੱਖੇ ਵਾਲੇ। ਪੱਖਾ ਛੱਡ ਕੇ ਪੈਂਦੇ ਹਾਂ ਅਸੀਂ ਫੁੱਲ ਸਪੀਡ ਤੇ, ਤੇ ਫਿਰ ਵੇਖੀ ਜਾਊਗੀ। ਹੁਣ ਆਹ ਲੱਡੂ ਪਿਆ ਮੇਰੇ ਵਾਸਤੇ ਇੱਕ, ਤੇ ਲੱਡੂ ਮੈਂ ਹੁਣ ਚਕਨਾ ਚੂਰ ਕਰ ਦੇਣਾ। ਚੱਲ ਕਰਤਾ ਨਾ ਚਕਨਾ ਚੂਰ, ਇਹਨੂੰ ਖਾਈਏ। ਚੱਲ ਵੀ, ਓਕੇ ਰਿਪੋਰਟ। ਚਲੋ ਵੀ ਸੋਈਏ ਹੁਣ, ਕਰਦੇ ਆਪਾਂ ਵਲੌਗ ਨੂੰ ਐਂਡ। ਲੱਡੂ ਮੈਂ ਖਾ ਲਿਆ ਹੈ।
ਤੁਸੀਂ ਤਾਂ ਸਾਲਾਸਰ ਵਾਲਾ ਵਲੌਗ।
ਸੁਬਾਹ ਅਸੀਂ ਜਾਣਾ ਵਾ ਦੋਸਤੋ, 6:30 ਵਜੇ ਟ੍ਰੇਨ ਆ ਸਾਡੀ, ਅਸੀਂ ਟਾਈਮ ਨਾਲ ਪਹੁੰਚਣਾ ਵਾ ਤੇ ਉੱਠਣਾ ਪੈਣਾ ਸਾਨੂੰ ਬਹੁਤ ਜਲਦੀ, 3 ਵਜੇ ਉੱਠਣਾ ਪੈਣਾ ਮੈਨੂੰ। ਮੈਂ ਤਾਂ ਵੈਸੇ ਕਹਿ ਤਾ, ਮੈਂ ਕਿਹਾ ਮੈਨੂੰ ਇੰਨੀ ਜਲਦੀ ਨਾ ਉਠਾ ਲਿਓ, ਮੈਂ ਤਾਂ 5 ਕੁ ਵਜੇ ਉੱਠੂੰਗਾ, ਨਹਾ ਨੂਹ ਕੇ ਫਟਾਫਟ ਤਿਆਰ ਹੋ ਜਾਵਾਂਗੇ। ਤੇ ਬਾਕੀ ਕੋਈ ਨਹੀਂ, ਮਿਲਦੇ ਆਪਾਂ ਕੱਲ੍ਹ ਨੂੰ ਨੈਕਸਟ ਵੀਡੀਓ 'ਚ। ਆਪਾਂ ਤੁਹਾਨੂੰ ਸਾਰਾ ਕੱਲ੍ਹ ਨੂੰ ਸਾਲਾਸਰ ਘੁਮਾਵਾਂਗੇ। ਲਓ ਵੀ ਮਿੱਤਰੋ, ਅਸੀਂ ਲੱਗੇ ਹਾਂ ਸੌਣ ਤੇ ਇਸ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ। ਆਪਣਾ ਤੇ ਆਪਣੇ ਪਰਿਵਾਰ ਧਿਆਨ ਰੱਖਿਓ। ਸਾਰਿਆਂ ਨੂੰ ਗੁੱਡ ਨਾਈਟ, ਰੱਬ ਰਾਖਾ।